ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਬੈੜ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਸਤਾਨਵੇਂ ਤਿੰਨ ਸੌ ਪੰਜ।
ਜੇ ਆਪਾਂ ਬੈੜ ਦੇਖੀਏ ਨਾ ਬਾਈ ਜੀ, ਕਿਹੜਾ ਸੂਆ ਸੂਈ ਹੋਈ ਆ?
ਹਾਂਜੀ। ਇਹ ਵੀਰੇ ਪਹਿਲਾ ਸੂਆ ਸੂ ਕੇ ਦੂਜੇ ਸੂਏ ਸੂਣ ਲਈ ਤਿਆਰ ਆ।
ਠੀਕ ਆ, ਦੂ ਦੂਜੇ ਸੂਏ ਲਈ ਕੈ ਮਹੀਨੇ ਦੀ ਗੱਭਣ ਹੈ?
ਸਾਢੇ ਚਾਰ ਮਹੀਨੇ ਦੀ ਗੱਭਣ ਵੀਰੇ, ਆਪਾਂ ਚਾਰ ਦੀ ਕਹਿ ਕੇ ਦੇਵਾਂਗੇ।
ਠੀਕ ਹੈ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂਜੀ।
ਉੱਪਰ ਦਿਨ ਚੱਲਦੇ ਪਏ ਚਾਰਾਂ ਤੋਂ।
ਉਹ ਤੋਂ ਉੱਪਰ ਦਿਨ ਚੱਲਦੇ ਆ ਵੀਰੇ। ਹਾਂ,
ਠੀਕ ਹੈ, ਤੇ ਆਪਣੀ ਚੈੱਕ ਕਰਾਈ ਵੀ ਆ?
ਆਪਣੀ ਚੈੱਕ ਕਰਵਾਈ ਵੀ ਆ ਵੀ ਜਿਹੜਾ ਵੀ ਵੀਰ ਲੈਣਾ ਦਾ ਹੱਥ ਬੰਨ੍ਹ ਕੇ ਵੀ ਦੇਵੇ, ਇਹਦੀ ਚੈੱਕ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ, ਤੇ ਦੁੱਧ ਬਾਈ ਜੀ ਕਿੰਨਾ ਕੁ ਨੈਟ ਜਾਵਾਂ?
ਦੁੱਧ ਵੀਰੇ ਸਾਢੇ ਸੱਤ ਕਿਲੋ, ਆਪਾਂ ਸੱਤ ਕਿਲੋ ਕਹਿ ਕੇ ਦੇਵਾਂਗੇ।
ਸਾਢੇ ਤਿੰਨ ਕਿਲੋ ਟਾਈਮ ਦਾ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂ, ਚੋ ਕੇ ਦੇਵਾਂਗੇ ਬਾਈ।
ਤੇ ਚੋਣ ਚ ਇੱਕ ਨੰਬਰ ਆ।
ਚੋ ਜਮਾ ਇੱਕ ਨੰਬਰ ਵੀਰੇ, ਦੇਖ ਲੈ ਗੁਲਾਬੀ ਥਣ ਲੱਗਿਆ, ਪੰਜਾਬ ਵਾਲੀ ਜਰਸੀ ਆ, ਜਰਸੀ ਵਾਲਾ ਕੱਦ ਕਾਠ ਆ ਤੇ ਮਗਰ ਦੇ ਬੱਚਾ ਵੀ ਨਾਲ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਉਹ ਬੱਚਾ ਬੈਠਾ ਹਨਾ, ਉਹ ਜਰਸੀ ਵਾਲਾ ਬੱਚਾ, ਮੰਨ ਲਾ ਬੱਚਾ ਨਾਲ ਇਹਦੇ ਬਾਲਕਾਂ ਨੇ ਆਪਾਂ ਨੂੰ ਦਿੱਤਾ ਹੈਗਾ।
ਬੱਚਾ ਬੈਠਾ ਜੀ। ਹਾਂ, ਪਰ ਮਾਲਕਾਂ ਦਾ ਅੱਗੇ ਵਾਸਤੇ ਸੈਕਸ਼ਨ ਸੀਮਨ ਲੱਗਾ ਜਰਸੀ ਦਾ, ਪਰ ਆਪਾਂ ਨਹੀਂ ਕਹਿੰਦੇ, ਅਗਲੇ ਦੀ ਮਰਜ਼ੀ ਸੈਕਸ਼ਨ ਮੰਨ ਕੇ ਲੈ ਜਾਂ ਸੈਂਪਲ ਮੰਨ ਕੇ ਲੈ ਜਾਏ।
ਠੀਕ ਹੈ, ਚਲੋ ਉਹ ਗੱਲ ਦਾ ਫਾਇਦਾ ਕੋਈ ਨਹੀਂ ਵੀ, ਪਰ ਢਿੱਡ 'ਚ ਬੱਚਾ ਇਹਦੇ ਹੈਗਾ ਵਾ, ਜਿਹੜੀ ਗੱਲ ਹੈਗੀ।
ਹਾਂਜੀ ਹਾਂਜੀ ਹਾਂ।
ਰੇਟ ਵਗੈਰਾ ਕੀ ਰਹੂਗਾ?
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ, ਚੀਜ਼ ਦੇ ਮੁੱਲ ਜਾਇਜ਼ ਵੀਰੇ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂ, ਜਮਾ ਇੱਕ ਨੰਬਰ ਆ ਵੀਰੇ ਯਾਰ, ਕੋਈ ਆਨਲਾਈਨ ਮੰਗਾ ਲਿਆ, ਆਪਣੀ ਗਾਰੰਟੀ ਹੋਊ ਗੱਭਣ ਦੀ, ਥਣ ਸੂਤੇ ਸਭ ਕੁਝ ਦੀ ਗਾਰੰਟੀ ਹੋਊ ਦੁੱਧ ਬਾਅਦ।
ਚੋਣ ਚਵਾ ਨਿਆਣਿਆਂ ਨੂੰ ਵਧੀਆ ਪਾਉਂਦੇ। ਠੀਕ ਹੈ, ਧੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਦੂਜੇ ਸੂਏ ਲਈ ਚਾਰ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ ਹਨਾ।
ਹਾਂ ਵੀਰੇ ਹਾਂ, ਪਿਓਰ ਜਰਸੀ ਹੈ ਯਾਰ, ਕੋਈ ਮੇਲ ਨਹੀਂ, ਕ੍ਰਾਸ ਨਹੀਂ, ਕੁਛ ਨਹੀਂ, ਬੂਥੀ ਬਾਥੀ, ਕੰਨ ਕੱਪਾ, ਰੰਗਬਾਜ਼।
ਠੀਕ ਹੈ, ਤੇ ਠੀਕ ਹੈ, ਤੇ ਸੱਤ ਕਿਲੋ ਦੁੱਧ ਜਮਾ ਨੈਟ ਹਾਜ਼ਰ ਆ ਹਨਾ।
ਹਾਂ ਵੀਰੇ ਹਾਂ।
ਸੋ ਸੱਤ ਕਿਲੋ ਦੁੱਧ ਇਹ ਥੱਲੇ ਚੋਣ ਦਾ ਹਾਜ਼ਰ ਆ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੋਕੜ ਗੱਭਣ ਚੈੱਕ ਪਾਸ, ਤੇ ਬੱਚੀ ਵੀ ਚੰਗੀ ਆ, ਸੋਹਣੀ ਸੁਨੱਖੀ ਸਾਫ ਸੁਥਰੀ, ਤੇ ਬੱਚਾ ਇਹਦੇ ਨਾਲ ਹੈਗਾ ਜਰਸੀ ਦਾ ਬੱਚਾ ਹੈਗਾ। ਤੇ ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ ਦਾ ਪੈਗਾ। ਬਾਈ ਜੀ ਨੰਬਰ ਬੋਲ ਦਿਓ ਆਪਣਾ।
ਨੰਬਰ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ। ਬਾਕੀ ਚਲੋ ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ, ਮਰਜ਼ੀ ਕੋਈ ਕਰੀ ਜਾਵੇ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।